ਲੈ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਹੈ ਜਿਹੜੀ ਨਰਮੇ ਵਾਲੇ ਵੀਰਾਂ ਲਈ ਖਾਸ ਕਰਕੇ ਆ, ਕਿਉਂਕਿ ਸਾਡੀ ਮਾਲਵਾ ਬੈਲਟ ਦੇ ਵਿੱਚ ਬਹੁਤ ਮੈਨੂੰ ਮੈਸੇਜ ਆਉਂਦੇ ਸੀ ਵੀ ਬਾਈ ਝੋਨੇ ਬਾਰੇ ਵੀਡੀਓ ਪਾਈ ਜਾਂਦਾ, ਨਰਮੇ ਬਾਰੇ ਵੀ ਵੀਡੀਓ ਪਾ, ਹਨਾ। ਪਹਿਲਾਂ 10-12 ਸਾਲ ਅਸੀਂ ਖੇਤੀ ਕਰੀ ਆ, ਜਿੰਨਾ ਕੁ ਮੈਨੂੰ ਨੌਲੇਜ ਆ, ਹਨਾ। ਤੇ ਮਾਮੇ ਦੇ ਮੁੰਡੇ ਹੁਣ ਵੀ ਨਰਮਾ ਬੀਜਦੇ ਆ ਖੇਤੀ ਦੇ। ਹੁਣ ਆਪਾਂ ਝੋਨਾ ਲਾਉਣ ਲੱਗ ਗਏ ਤਾਂ, ਪਰ ਸਾਡੇ ਵਾਲੀ ਬੈਲਟ ਕਾਫੀ ਜਿਹੜੀ ਆ ਹੱਦ ਤੱਕ ਮਾਲਵਾ ਬੈਲਟ ਦੇ ਵਿੱਚ ਨਰਮਾ ਹੁੰਦਾ ਤੇ ਕੁਝ ਹਿੱਸੇ ਰਾਜਸਥਾਨ ਦੇ, ਕੁਝ ਹਿੱਸੇ ਜਿਹੜਾ ਸਾਡੇ ਬਾਰਡਰ ਤੇ ਪੈਂਦਾ ਸਰਸਾ, ਕਾਲਿਆਂ ਵਾਲੀ, ਸਰਦੂਲਗੜ੍ਹ, ਇਹ ਸਾਰੇ ਏਰੀਏ ਜਿਹੜਾ ਇਹ ਸਰਸਾ cotton belt ਆ, ਉਹਦੇ ਵਿੱਚ ਇੱਕ ਦਵਾਈ ਬਾਰੇ ਜ਼ਿਕਰ ਕਰਾਂਗੇ ਜਿਹੜਾ ਕਿ ਹੁਣ ਐਟ ਏ ਟਾਈਮ ਪੀਕ ਦੇ ਵਿੱਚ ਆ, ਤੇਲਾ, ਚਿੱਟਾ ਮੱਛਰ ਤੇ ਹਰਾ ਤੇਲਾ, ਠੀਕ ਹੈ। ਚਿੱਟਾ ਮੱਛਰ ਹੁਣ ਮੀਂਹ ਪੈਣ ਲੱਗ ਗਏ ਲਗਾਤਾਰ, ਹੁਣ ਇੱਕੋ ਦਮ ਪੀਕ ਤੇ ਹੋਣਾ, ਕਿਉਂਕਿ ਯੂਰੀਆ ਸੁੱਟੀ ਹੁੰਦੀ ਆ, ਖੁਰਾਕ ਪਾਈ ਹੁੰਦੀ ਆ, ਉਹ ਫੰਗਸ ਦੇ ਕਾਰਨ, ਹਨਾ, ਮੋਇਸਚਰ ਦੇ ਕਾਰਨ, ਹਿਊਮਿਡਿਟੀ ਦੇ ਕਾਰਨ ਮੱਛਰ ਦੀ ਜਿਹੜੀ ਗਿਣਤੀ ਆ ਉਹ ਵੱਧ ਜਾਂਦੀ ਆ। ਤਾਂ ਦਵਾਈ ਕਰਨੀ ਅਤੀ ਲਾਜ਼ਮੀ ਹੋ ਜਾਂਦੀ ਆ, ਕਿਉਂਕਿ ਇੱਕ ਤਾਂ ਨਰਮਾ ਜਿਹੜਾ ਹੁੰਦਾ ਉਹ ਫਰੂਟਿੰਗ ਸਟੇਜ ਤੇ ਹੁੰਦਾ, ਹਨਾ, ਫਲ ਚੱਕ ਰਿਹਾ ਹੁੰਦਾ। ਤੇ ਹੁਣ ਜਿਹੜਾ ਮੱਛਰ ਨੇ ਦੱਬ ਲਿਆ, ਇੱਕ ਤਾਂ ਉਹ ਪੱਤੇ ਜਕੜ ਦਿੰਦਾ, ਜਾਨ ਗਲਾ ਘੋਟ ਦਿੰਦਾ ਮੱਛਰ। ਤੇ ਜਦੋਂ ਆਪਾਂ ਵਿੱਚੋਂ ਵੀ ਲੰਘਦੇ ਆ, ਆਪਾਂ ਨੂੰ ਵੀ ਮਹਿਸੂਸ ਹੁੰਦਾ ਵੀ ਚਿੱਟਾ ਤੇਲਾ ਖਾ ਜਾਂਦਾ, ਹਨਾ। ਅਸੀਂ ਵੀ ਕਰਦੇ ਰਹੇ ਹਾਂ ਖੇਤੀ ਤੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਕਰਦੇ ਰਹੇ ਹਾਂ, ਪਰ ਸਾਡੇ ਵੇਲੇ ਊਲਾਲਾ ਆਈ ਆਈ ਸੀ ਉਦੋਂ ਨਵੀਂ ਨਵੀਂ, ਠੀਕ ਹੈ, ਪਰ ਉਹਦੇ ਬਾਰੇ ਵੀ ਚਰਚਾ ਕਰਾਂਗੇ। ਪਰ ਸਸਤੀ ਤੇ ਪੇਟੈਂਟ ਤੇ ਜਪਾਨੀ ਟੈਕਨੋਲੋਜੀ, ਵਧੀਆ ਟੌਪ ਦੀ ਕੰਪਨੀ ਦੀ ਦਵਾਈ ਬਈ ਇੱਕ ਆਈ ਆ, ਨਵੀਂ ਲਾਂਚ ਹੋਈ ਆ, invicto, invicto, ਠੀਕ ਹੈ। ਇਹਦੇ ਵਿੱਚ ਜਿਹੜਾ ਟੈਕਨੀਕਲ ਆ ਵੀਰੇ, ਉਹ ਜਾਪਾਨ ਤੋਂ ਟੈਕਨੋਲੋਜੀ ਦੇ ਨਾਲ ਤਿਆਰ ਕੀਤਾ। ਕਿਹੜਾ ਟੈਕਨੀਕਲ ਇਹਦੇ ਵਿੱਚ? Nitenpyram 25% W by W SP। SP ਦਾ ਮਤਲਬ ਹੈਗਾ ਆਪਣੇ ਕੋਲੇ ਸੋਲੂਬਲ ਪਾਊਡਰ, ਪਾਊਡਰ ਫਾਰਮ ਦੇ ਵਿੱਚ ਆ ਬਾਈ, ਸਭ ਤੋਂ ਸਸਤਾ ਪਊਗਾ, ਹਨਾ। ਆਪਾਂ ਬਾਕੀਆਂ ਨਾਲ ਵੀ ਕੰਪੈਰੀਜ਼ਨ ਕਰਾਂਗੇ। ਤੇ ਕਿਹੜੀ ਕੰਪਨੀ ਦਾ ਇਹ? ਇਹ ਹੈਗਾ ਜੀ ਆਪਣੇ ਕੋਲੇ CoromandelInternational ਦਾ, ਮਲਟੀਨੈਸ਼ਨਲ ਕੰਪਨੀ ਆ ਵੀਰੇ। ਜਾਪਾਨ ਦੀ ਟੈਕਨੋਲੋਜੀ ਦੇ ਨਾਲ ਇਹਨਾਂ ਨੇ ਇੱਕ ਨਵਾਂ ਟੈਕਨੀਕਲ, ਜਿਹੜਾ ਕਿ ਇਹਨਾਂ ਕੋਲੇ ਪੇਟੈਂਟ ਆ, ਹੋਰ ਕਿਸੇ ਕੋਲੇ ਨਹੀਂ ਹੈਗੀ ਇਹ ਦਵਾਈ। ਤੇ ਐ ਨਹੀਂ ਹੈਗਾ ਵੀ ਉਹਦਾ ਰੇਟ ਚੱਕਤਾ ਜਿਵੇਂ ਬਾਕੀ ਕੰਪਨੀਆਂ ਰੇਟ ਚੱਕ ਦਿੰਦੀਆਂ। ਕੋਰੋਮੰਡਲ ਦਾ ਨਾਂ ਸਾਰਿਆਂ ਨੇ ਸੁਣਿਆ ਹੋਇਆ, ਆਪਾਂ ਨੂੰ ਉਹਦੇ ਤੇ ਭਰੋਸਾ ਵੀ ਆ। ਅਸੀਂ ਵੀ ਬਹੁਤ ਪ੍ਰੋਡਕਟ ਪਹਿਲਾਂ ਕੋਰੋਮੰਡਲ ਦੇ ਵਰਤੇ ਨੇ, ਠੀਕ ਆ, ਜਿਨ੍ਹਾਂ ਤੋਂ ਛੋਟੇ ਹੁੰਦੇ ਜਾਂਦੇ, ਹਨਾ। ਤਾਂ ਕਈ ਪ੍ਰੋਡਕਟ ਜਿਹੜੇ ਕੋਰੋਮੰਡਲ ਦੇ ਆਉਂਦੇ ਨੇ, ਗਰੋਮਰ ਨਾਂ ਤੇ ਆਉਂਦੇ ਨੇ, ਐਕੁਆ ਸਪਰੇ ਹੁਣ ਤੱਕ ਵਰਤਦੇ ਰਹੇ ਆ NPK ਦੇ ਤੌਰ ਤੇ, ਹਨਾ। ਪਿਰਾਮਿਡ, ਇਮੀਡਾਕਲੋਰੋਪ੍ਰਾਈਡ, ਇਹ ਵੀ ਨਰਮੇ ਦੇ ਉੱਤੇ ਵੀ ਵਰਤਿਆ, ਝੋਨੇ ਦੇ ਉੱਤੇ ਵੀ ਵਰਤਿਆ, ਇਹ ਵੀ ਵਰਤਦੇ ਰਹੇ ਆ। ਪੈਰੀਫੋਸ ਜਿਹੜੀ ਮੋਨੋ ਦੇ ਨਾਂ ਤੇ ਆਉਂਦੀ ਆ, ਬਹੁਤ ਟੌਪ ਦੇ ਰਿਜ਼ਲਟ ਸੀ ਇਹਦੇ, ਡਾਇਮੰਡ ਜਿਹਾ ਬਣਿਆ ਹੁੰਦਾ ਸੀ, ਉਹ ਵੀ ਵਰਤੀ ਆ, ਹਰਾ ਜਿਹਾ ਗਰੋਮਰ ਦਾ ਲੋਗੋ ਸੀ, ਮੈਨੂੰ ਹਜੇ ਵੀ ਯਾਦ ਆ, ਠੀਕ ਹੈ, ਮੈਂ ਫੋਟੋ ਵੀ ਲਾ ਦੂੰ। ਇਹ ਵੀ ਟੌਪ ਦਾ ਪ੍ਰੋਡਕਟ ਸੀ ਇਹਨਾਂ ਦਾ। ਓਟੇਨ, ਇਹ ਵੀ ਵਧੀਆ ਪ੍ਰੋਡਕਟ ਸੀਗਾ, ਐਸੀਫੇਟ ਨਾਂ ਤੇ ਆਉਂਦਾ ਸੀ, ਹਨਾ, ਐਸੀਫੇਟ ਟੈਕਨੀਕਲ ਸੀ। ਓਪਟਰਾ, ਹਨਾ, ਇਹ ਵੀ ਅਕਟਾਰਾ ਵਾਲਾ ਸੀ, ਥਾਇਆਮਥੋਕਸਮ ਇਹਦੇ 'ਚ ਟੈਕਨੀਕਲ ਸੀ, ਇਹ ਵੀ ਵਰਤਿਆ ਹੋਇਆ ਸੀ। ਸਕੂਬਾ, ਹਨਾ, ਇਹ ਵੀ ਵਰਤਿਆ ਹੋਇਆ। ਹੈਗਜ਼ਾ ਸਟਾਪ ਤਾਂ ਹੁਣ ਤੱਕ ਵੀ ਵਰਤਦੇ ਆ, ਐਤਕੀ ਵੀ ਇਹਦੀ ਮੈਂ ਵੀਡੀਓ ਪਾਉਂਗਾ, ਅਗਲੀ ਵਾਰੀ ਵੀ ਵਰਤਾਂਗੇ ਤੇ ਹਮੇਸ਼ਾ ਵਰਤਦੇ ਆ ਬਾਸਮਤੀ ਦੇ ਵਿੱਚ ਝੰਡਾ ਰੋਗ ਤੋਂ, ਹਨਾ, ਬਹੁਤ ਵਧੀਆ ਫੰਗੀ ਸਾਈਡ ਹੈ, ਹਨਾ, ਬਹੁਤ ਵਧੀਆ ਫੰਗੀਸਾਈਡ ਆ ਇਹ ਹੈਗਜ਼ਾ ਸਟਾਪ। ਇਹਦੇ ਚ ਥਾਇਆਮਥਾਈਲ ਆਪਣੇ ਕੋਲੇ 70% ਹੁੰਦਾ ਤੇ ਵਧੀਆ ਕੰਮ ਕਰਦਾ ਕੁੱਲ ਮਿਲਾ ਕੇ। ਬੈਂਜੋਰ, ਹਨਾ, ਡਾਈਨੋਕਰੋਨ, ਇਹ ਸਾਰੇ ਜਿਹੜਾ ਓਸ਼ੀਨ ਵਾਲਾ ਟੈਕਨੀਕਲ ਆ, ਇਹ ਸਾਰੇ ਆਪਣੇ ਕੋਲੇ ਇਹਨਾਂ ਨੇ ਦੇ ਦਿੱਤੇ। ਪੰਜਵੀਂ ਲਾਰਜੈਸਟ ਕੰਪਨੀ ਆ। ਸਭ ਤੋਂ ਪਹਿਲਾਂ ਕੰਪਨੀ ਤੇ ਨਿਗਾਹ ਮਾਰੀਏ ਜੇ ਇਹ ਵੀ ਪੰਜਵੀਂ ਸਭ ਤੋਂ ਵੱਡੀ ਕੰਪਨੀ ਆ ਇੰਡੀਆ ਦੇ ਵਿੱਚ ਪ੍ਰੋਡਕਟਾਂ ਦੇ ਮਾਮਲੇ ਦੇ ਵਿੱਚ। ਬਹੁਤ ਹਜ਼ਾਰਾਂ ਪ੍ਰੋਡਕਟ ਨੇ ਬਈ ਇਹਨਾਂ ਦੇ, ਹਜ਼ਾਰਾਂ ਹੀ ਡਿਸਟ੍ਰੀਬਿਊਟਰ ਨੇ, ਹਨਾ, ਬਹੁਤ ਵਧੀਆ ਮਤਲਬ ਟੌਪ ਦੀ ਕੰਪਨੀ ਆ। ਅੱਜ ਦੀ ਵੀਡੀਓ ਹੈ ਜਿਹੜੀ ਸਿਰਫ ਉਹ ਇਨਵਿਕਟੋ ਲਈ ਆ। ਇਨਵਿਕਟੋ ਬਾਈ ਕੀ ਆ ਇਹ? ਇਹ ਇੱਕ ਕੀਟਨਾਸ਼ਕ ਆ ਜਿਹੜਾ ਕਿ ਆਪਾਂ ਚਿੱਟੇ ਤੇਲੇ ਤੇ ਹਰੇ ਤੇਲਾ ਜਿਹੜਾ ਸਪੈਸ਼ਲ ਨਰਮੇ ਦੇ ਉੱਤੇ ਆਪਾਂ ਟਾਰਗੇਟ ਕਰਨਾ। ਜਿਹੜੇ ਭਰਾ ਕਹਿੰਦੇ ਸੀ ਵੀ ਨਰਮੇ ਦੀ ਦਵਾਈ ਦੱਸ ਬਾਈ, ਤੇਲਾ ਬਹੁਤ ਆ, ਹਨਾ, PI ਦਾ ਜਿਹੜਾ ਅਸ਼ੀਨ ਆਉਂਦੀ ਆ ਇੱਕ, ਹਨਾ, ਜਾਂ ਊਲਾਲਾ ਆਉਂਦੀ ਆ UPL ਦੀ, ਉਹ ਪਹਿਲਾਂ ਬਹੁਤ ਕਾਮਯਾਬ ਰਹੀ ਆ, ਪਰ ਨਾ ਕੁਝ ਲੰਮਾ ਸਮਾਂ ਪਾ ਕੇ ਬੂਟਾ ਵੀ ਉਹਦਾ ਯੂਜ਼ ਟੂ ਹੋ ਜਾਂਦਾ। ਜਿਵੇਂ ਆਪਾਂ ਇੱਕੋ ਚੀਜ਼ ਖਾਈ ਜਾਈਏ, ਇੱਕੋ ਚੀਜ਼ ਖਾਈ ਜਾਈਏ, ਇੱਕੋ ਬਰਗਰ ਖਾਈ ਜਾਈਏ, ਹਨਾ, ਤੇ ਉਹ ਆਪਾਂ ਯੂਜ਼ ਟੂ ਹੋ ਜਾਂਗੇ, ਆਪਾਂ ਨਵਾਂ ਟਰਾਈ ਕਰਾਂਗੇ ਕਿਸੇ ਚੀਜ਼ ਲੈਣ ਦੀ, ਹਨਾ। ਤੇ ਜਿਹੜੀ ਚੀਜ਼ ਨਵੀਂ ਜਾਊਗੀ ਉਹ ਅਸਰ ਇੱਕ ਵਾਰੀ ਕਰੂਗੀ ਕਰੂਗੀ, 100% ਨਤੀਜੇ ਨੇ। ਇਹ ਨਹੀਂ ਹੈਗਾ ਵੀ ਉਹਨਾਂ ਜਿੰਨਾ ਮਹਿੰਗਾ, ਹਨਾ, ਸਸਤਾ ਬਿਲਕੁਲ। ਕਿੰਨੇ ਰੁਪਏ ਕਿੱਲਾ ਪਊਗਾ ਵੀਰੇ? ਸਿਰਫ 350 ਰੁਪਏ ਕਿੱਲਾ ਪਊਗਾ। ਡੋਜ਼ ਇਹਦੀ ਹੈਗੀ 128 ਗ੍ਰਾਮ ਸਿਰਫ ਕਿੱਲੇ ਦੀ। ਚਿੱਟਾ ਤੇ ਹਰਾ ਤੇਲਾ ਮਾਰ ਦੂਗਾ। ਕਾਹਦੇ ਤੇ ਕੰਮ ਕਰੂ ਇਹ? ਸਿੱਧਾ ਨਰਵਸ ਸਿਸਟਮ ਤੇ, ਤੇਲੇ ਦੇ ਟਿੱਡੇ ਦੇ ਨਰਵਸ ਸਿਸਟਮ ਤੇ ਅਟੈਕ ਕਰਕੇ ਉਹਨਾਂ ਨੂੰ ਪੈਰਾਲਾਈਜ਼ ਕਰ ਦੂਗਾ ਤੇ ਮਾਰ ਦੂਗਾ। ਸਿਸਟਮੈਟਿਕ, ਸਿਸਟੈਮਿਕ ਜਿਹੜਾ ਇਹਦਾ ਨੇਚਰ ਆ, ਹਨਾ, ਯਾਨੀ ਹਰੇਕ ਬੂਟੇ ਦੇ ਰਗ ਰਗ ਦੇ ਵਿੱਚ ਜਾਊਗਾ। ਤੇ ਪਰ ਇਹਦੀ ਸ਼ਰਤ ਕੀ ਆ ਵੀ ਪਾਣੀ ਆ ਜਿਹੜਾ ਉਹ 200 ਲੀਟਰ ਰੱਖਣਾ ਆਪਾਂ, ਤੇ ਨਿਓਜਲ ਦਾ ਫੁਹਾਰਾ ਜਿਹੜਾ ਉਹ ਮੋਟਾ ਰੱਖਣਾ ਪੂਰਾ, ਪੂਰੀ ਵੋਲੀਅਮ ਦੇ ਨਾਲ ਬੂਟੇ ਨਵ੍ਹਾਉਂਦੇ ਤੁਰੇ ਆਓ, ਸਪਰੇਅ ਕਰਦੇ ਤੁਰੇ ਆਓ, ਤੇ ਉਵੇਂ ਉਵੇਂ ਚਿੱਟਾ ਤੇ ਹਰਾ ਤੇਲੇ ਦਾ ਖਾਤਮਾ ਤੁਹਾਨੂੰ ਹੁੰਦਾ ਨਜ਼ਰ ਆ ਜਾਊਗਾ। ਜਾਪਾਨ ਦੀ ਟੈਕਨੋਲੋਜੀ ਹੈ, ਮੈਂ ਤੁਹਾਨੂੰ ਦੱਸਤਾ, ਪੇਟੈਂਟ ਇਹਨਾਂ ਕੋਲੇ ਆ ਟੈਕਨੀਕਲ ਦਾ। 30 ਤੋਂ 90 ਦਿਨਾਂ ਦੇ ਵਿੱਚ ਵਿੱਚ ਜਦੋਂ ਮਰਜ਼ੀ ਕਰੀ ਜਾਓ, ਹਰ ਵਾਰੀ ਤੁਹਾਨੂੰ ਟੌਪ ਦੇ ਰਿਜ਼ਲਟ ਦਊਗੀ। ਕੰਪਨੀ ਕੀ ਕਹਿੰਦੀ ਆ ਵੀ 15 ਦਿਨਾਂ ਤੋਂ ਬਾਅਦ ਦੁਬਾਰਾ ਕਰ ਦਿਓ ਤੇ ਤੁਹਾਡਾ ਖੇਤ ਹਰਾ ਭਰਾ ਰਹੂ, ਸੁਰੱਖਿਅਤ ਰਹੂਗਾ, ਹਨਾ। ਹੋਰ ਦਵਾਈਆਂ ਬਹੁਤ ਨੇ, ਹਨਾ, ਓਸ਼ੀਨ ਦਾ ਟੈਕਨੀਕਲ ਆ, ਉਹ ਵੀ ਮਿਲ ਜੂਗਾ ਜੇ ਉਹ ਲੈਣਾ ਤੁਸੀਂ, ਹਨਾ। ਪਰ ਮੈਂ ਕਹਿੰਦਾ ਵੀ ਜਿਹੜੀ ਚੀਜ਼ ਨਵੀਂ ਆਈ ਆ ਉਹ ਵਰਤਣਾ ਚਾਹੀਦੀ ਆ। ਮੈਂ ਹਮੇਸ਼ਾ ਜੋ ਵੀ ਚੀਜ਼ ਨਵੀਂ ਆਉਂਦੀ ਆ, ਨਵੇਂ ਪ੍ਰੋਡਕਟ ਹੁੰਦੇ ਨੇ, ਲਾਂਚ ਹੁੰਦੇ ਨੇ, ਉਹਨਾਂ ਬਾਰੇ ਕੋਸ਼ਿਸ਼ ਕਰਦਾ ਵੀ ਵੀਡੀਓ ਪਾ ਦਾਂ। ਤਾਂ ਅੱਜ ਦੀ ਵੀਡੀਓ ਨਰਮੇ ਲਈ ਆ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਤਾਂ ਮੈਂ ਇੱਕ ਬਾਈ ਦਾ ਹੀ ਨੰਬਰ ਪਾਉਣਾ ਹੁੰਨਾ, ਉਹ ਥੱਲੇ ਨੰਬਰ ਪਾ ਦੂੰਗਾ, ਇਹਨੂੰ ਬਾਈ ਨੂੰ ਕਾਲ ਕਰ ਲਿਓ, ਠੀਕ ਹੈ, ਤੇ ਤੁਹਾਨੂੰ ਘਰੇ ਪਹੁੰਚ ਹੋ ਜੂਗੀ ਸਾਰੀ, ਬਾਈ ਵਾਰਤਾਲਾਪ ਕਰ ਲਿਓ। ਸਸਤੀ ਦਵਾਈ ਤੇ ਪੱਕਾ ਬਿੱਲ ਕੱਟ ਕੇ ਦਊਗਾ ਬਾਈ, ਹਨਾ। ਕਾਲਿਆਂ ਵਾਲੀ ਬਾਈ ਦੀ ਦੁਕਾਨ ਆ, ਨਿਊ ਗਿੱਲ ਬੀਜ ਭੰਡਾਰ, ਠੀਕ ਹੈ। ਬਾਈ ਨੇ ਕਿਹਾ ਵੀ ਮੈਨੂੰ ਵੀਡੀਓ ਪਾ ਦੇ ਤੇ ਮੈਂ ਆਪਾਂ ਵੀਡੀਓ ਪਾਤੀ। ਕੋਈ ਇਹ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ ਬਾਈ, ਸਿੱਧੀ ਜਿਹੀ ਗੱਲ ਆ। ਮੈਸੇਜ ਆਈ ਜਾਂਦੇ ਸੀ, ਮੈਂ ਕਿਹਾ ਚੱਲ ਸੋਨੇ ਤੇ ਸੁਹਾਗਾ ਹੋ ਗਿਆ ਬਾਈ, ਤੂੰ ਪ੍ਰੋਡਕਟ ਦੱਸਤਾ ਨਵਾਂ, ਹਨਾ। ਓਸ਼ੀਨ ਬਾਰੇ, ਊਲਾ ਲਾਲ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ, ਹਨਾ, ਵੀ ਆਹ ਟੈਕਨੀਕਲ ਆ, ਫਲਾਣਾ ਢਿਮਕਾ, ਇੰਨੀ ਡੋਜ਼ ਆ, ਹਨਾ, ਉਹ ਆਪਾਂ ਕਰਦੇ ਆਏ ਆ ਲੰਮੇ ਸਮੇਂ ਤੋਂ। ਇਹ ਨਵੀਂ ਚੀਜ਼ ਆ, ਚਾਹੇ 2 ਕਿੱਲਿਆਂ ਤੇ 4 ਕਿੱਲਿਆਂ ਤੇ ਵਰਤ ਕੇ ਦੇਖੋ, ਵਧੀਆ ਚੀਜ਼ ਆ। ਇਨਵਿਕਟੋ ਨਾਂ ਤੇ ਇੱਕ ਗੱਡੀ ਵੀ ਆਉਂਦੀ ਆ, ਹਨਾ, ਨੋਵਾ ਦੀ ਕਾਪੀ। ਜਿਵੇਂ ਆਪਣੇ ਕੋਲੇ ਟੋਇਟਾ ਦੀ ਗਲੈਂਜ਼ਾ ਆਉਂਦੀ ਸੀ, ਬਲੀਨੋ ਲੈ ਲਈ, ਹਨਾ, ਮਰੂਤੀ ਵਾਲਿਆਂ ਨੇ, ਉਹ ਵੀ ਜਾਪਾਨੀ ਕੰਪਨੀ ਆ ਤੇ ਇਹ ਵੀ ਜਾਪਾਨ ਦੀ ਦਵਾਈ ਆ ਇਨਵਿਕਟੋ। ਤਾਂ ਹੁਣ ਭੁਲੇਖਾ ਨਾ ਖਾ ਜਿਓ, ਜੇ ਉੱਤੇ ਗੂਗਲ ਤੇ ਸਰਚ ਵੀ ਮਾਰੋਗੇ ਤਾਂ ਗੱਡੀਆਂ ਹੀ ਗੱਡੀਆਂ ਆ ਜਾਂਦੀਆਂ ਆਪਣੇ ਕੋਲੇ। ਨੋਵਾ ਤੋਂ 2-3 ਲੱਖ ਰੁਪਏ ਸਸਤੀ ਗੱਡੀ ਮਰੂਤੀ ਦੀ ਸ਼ੋਅ ਹੋਣ ਲੱਗ ਜਾਂਦੀ ਆ ਇਨਵਿਕਟੋ ਤੇ। ਪਰ ਆਪਾਂ ਗੱਡੀ ਵਾਲੇ ਪਾਸੇ ਨਹੀਂ ਜਾਣਾ, ਆਪਾਂ ਸਿਰਫ ਦਵਾਈ ਵਾਲੇ ਪਾਸੇ ਜਾਣਾ। ਇਨਵਿਕਟੋ ਦਵਾਈ ਆ, ਟੈਕਨੀਕਲ ਯਾਦ ਰੱਖ ਲਿਓ ਵੀ 128 ਗ੍ਰਾਮ ਡੋਜ਼ ਆ, 200 ਲੀਟਰ ਪਾਣੀ 'ਚ ਕਰਨੀ ਆ, ਚਿੱਟਾ ਤੇ ਹਰੇ ਤੇਲੇ ਦਾ ਖਾਤਮਾ। ਨਰਮੇ ਲਈ ਤਾਂ ਸਪੈਸ਼ਲ ਆ ਬਈ ਇਹ। ਹੁਣ ਜਿਹੜੇ ਕਹਿੰਦੇ ਵੀ ਅਸੀਂ ਝੋਨੇ ਤੇ ਵੀ ਕਰਨਾ, ਝੋਨੇ ਦੇ ਉੱਤੇ ਵੈਸੇ ਤਾਂ ਹੋਰ ਬਹੁਤ ਦਵਾਈਆਂ ਨੇ, ਪਰ 100% ਝੋਨੇ ਦੇ ਉੱਤੇ ਵੀ ਕੰਮ ਕਰੂਗੀ। ਡੋਜ਼ ਜਿਹੜੀ ਤੁਹਾਨੂੰ ਜ਼ਿਆਦਾ ਵਧਾਉਣੀ ਪਊ, 240 ਗ੍ਰਾਮ ਇਹਦੀ ਡੋਜ਼ ਕਰਨੀ ਪਊ ਝੋਨੇ ਲਈ ਕਿੱਲੇ ਦੀ। ਚਿੱਟੇ ਤੇ ਭੂਰੀ ਪਿੱਠ ਵਾਲਾ ਜਿਹੜਾ ਟਿੱਡਾ ਜਿਹਾ ਹੁੰਦਾ, ਉਹਦਾ ਖਾਤਮਾ ਬਈ, ਸਿੱਧੀ ਜਿਹੀ ਗੱਲ ਆ, ਝੋਨੇ ਤੇ ਵੀ ਕਰ ਸਕਦੇ ਹੋ, ਸਬਜ਼ੀ ਤੇ ਵੀ ਕਰ ਸਕਦੇ ਹੋ, ਹਨਾ, ਹੋਰ ਕਿਸੇ ਤੇ ਮਰਜ਼ੀ ਕਰ ਲਓ। ਬਸ ਜਿੱਥੇ ਤੁਹਾਡੇ ਕੋਲੇ ਚਿੱਟੇ ਤੇ ਹਰੇ ਤੇਲੇ ਦਾ ਖਾਤਮਾ ਕਰਨਾ, ਉੱਥੇ ਇੱਕ ਵਾਰੀ ਇਨਵਿਕਟੋ ਕਰ ਲਿਓ ਕੋਰੋਮੰਡਲ ਦੀ। ਵਧੀਆ ਪ੍ਰੋਡਕਟ ਨੇ, ਇਹ ਨਹੀਂ ਹੈਗਾ ਵੀ ਨਵੀਂ ਕੰਪਨੀ ਆ ਜਾਂ ਧੋਖਾ ਕਰ ਜੂ ਤੁਹਾਡੇ ਨਾਲ, ਐਂ ਕਰ ਜੂ। ਮਲਟੀਨੈਸ਼ਨਲ ਕੰਪਨੀ ਆ ਬਾਈ, ਬਹੁਤ ਸਾਰੇ ਪ੍ਰੋਡਕਟ ਨੇ ਇਹਨਾਂ ਦੇ। ਗਰੋਮਰ ਨਾਂ ਤੇ ਫਰਟੀਲਾਈਜ਼ਰ ਵੀ ਨੇ, ਹਨਾ, ਹਰਬੀਸਾਈਡ ਵੀ ਨੇ, ਇਨਸੈਕਟੀਸਾਈਡ ਵੀ ਨੇ, ਫੰਗੀਸਾਈਡ ਵੀ ਨੇ, ਸਾਰਾ ਕੁਝ ਹੈਗਾ ਇਹਨਾਂ ਦਾ ਤੇ ਜਿੱਥੋਂ ਮਰਜ਼ੀ ਆਸਾਨ ਤਰੀਕੇ ਨਾਲ ਤੁਹਾਨੂੰ ਮਿਲ ਜੂਗੀ। ਜੇ ਸਸਤੀ ਲੈਣੀ ਹੈ, ਹੋਰ ਇਨਫੋਰਮੇਸ਼ਨ ਦੇਣੀ ਹੈ ਤਾਂ ਥੱਲੇ ਨੰਬਰ ਦਿੱਤਾ ਹੋਇਆ, ਬਾਈ ਨੂੰ ਕਾਲ ਕਰਕੇ ਇਨਫੋਰਮੇਸ਼ਨ ਲੈ ਲਿਓ। Thank you so much. ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵੀਡੀਓ, ਹੋਰ ਪ੍ਰੋਡਕਟ ਦੇ ਬਾਰੇ ਚਰਚਾ ਕਰਾਂਗੇ। ਬਾਕੀ ਝੋਨੇ ਦੀਆਂ ਵੀਡੀਓ ਵੀ ਪਈਆਂ ਨੇ, ਨਰਮੇ ਦੀਆਂ ਕੋਸ਼ਿਸ਼ ਕਰੂੰਗਾ ਮੈਂ ਖੇਤ ਦੇ ਵਿੱਚ ਜਾ ਕੇ, ਮਾਮੇ ਦੇ ਮੁੰਡਿਆਂ ਨੇ ਬੀਜਿਆ ਹੋਇਆ ਨਰਮਾ ਕੁਛ ਕਿੱਲੇ, ਤੇ ਉੱਥੇ ਜਾ ਕੇ ਤੁਹਾਡੇ ਕੋਲੇ ਇਹਦਾ ਟਰਾਇਲ ਵੀ ਲਵਾਵਾਂਗੇ ਤੇ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ। Thank you so much.